Akalidal ਉਹ ਸਰਕਾਰ ਹੈ ਜੋ ਸਿੱਖਾਂ ਦੇ ਲਈ ਜ਼ੁਲਮ ਸਹਿਣ ਨੂੰ ਕਿਤੇ ਵੀ ਤਿਆਰ ਹੈ, ਪਰੰਤੂ ਅਸੀਂ ਪੰਜਾਬ ਨੂੰ ਭਗਵੰਤ ਮਾਨ ਦੀ ਤਰ੍ਹਾਂ ਨਹੀਂ ਲੁੱਟਿਆ। ਇਹ ਬਿਆਨ ਸੁਖਬੀਰ ਸਿੰਘ ਬਾਦਲ ਨੇ ਦਿੱਤੇ ਨੇ ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅੱਜ ਅਸੀਂ ਗੁਰੂ ਘਰ ਦੇ ਵਿੱਚ ਸੇਵਾ ਨਿਭਾਈ ਅਤੇ ਸਿੱਖਾਂ ਦੇ ਲਈ ਅਸੀਂ ਹਰ ਜ਼ੁਲਮ ਸਹਿਣ ਨੂੰ ਵੀ ਤਿਆਰ ਹਾਂ। ਅਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਤੋਂ ਚੱਲਣ ਵਾਲੀਆਂ ਸਰਕਾਰਾਂ ਨਹੀਂ। ਅਤੇ ਉਹਨਾਂ ਦੇ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵੀ ਲੈ ਕੇ ਬਿਆਨ ਦਿੱਤਾ ਹੈ ਤੇ ਕਿਹਾ ਹੈ ਕਿ ਭਗਵੰਤ ਮਾਨ ਦੀ ਤਰ੍ਹਾਂ ਹਮੇਸ਼ਾ ਹੀ ਜਿਹੜਾ ਪੰਜਾਬ ਦਾ ਪੈਸਾ ਲੁੱਟ ਕੇ ਹਮੇਸ਼ਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਝੂਟੇ ਜਿਹੜੇ ਦਵਾਏ ਜਾ ਰਹੇ ਨੇ ਤੇ ਜਹਾਜ਼ਾਂ ਤੇ ਜਿਹੜੀਆਂ ਸੈਰਾਂ ਨੇ ਉਹ ਵੀ ਕਰਵਾਈਆਂ ਜਾ ਰਹੀਆਂ ਨੇ। ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤੇ ਅਤੇ ਕੁਝ ਪਲਟਵਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਬੀਰ ਸਿੰਘ ਬਾਦਲ ਦਾ ਕੀ ਕਹਿਣਾ ਹੈ।
ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਜੋ ਜਨਮ ਦਿਹਾੜਾ ਹੁੰਦਾ, ਅਸੀਂ ਇੱਥੇ ਆ ਕੇ ਅ, ਮਨਾਉਂਦੇ ਹਾਂ। ਤੋ ਉਸੇ ਸੰਬੰਧ ਵਿੱਚ ਅਸੀਂ ਮੀਟਿੰਗ ਨਹੀਂ, ਐਵੇਂ ਬੈਠੇ ਸੀ। ਤੇ ਦੇਖੋ, ਇਤਿਹਾਸਿਕ ਦਿਨ ਹੈ ਸਾਡੇ ਵਾਸਤੇ। ਆ ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬੀਆਂ ਦੀ ਆਵਾਜ਼ ਹੈ। ਸੋ ਅਸੀਂ ਤਾਂ ਪ੍ਰਮਾਤਮਾ ਦੇ ਚਰਨ ਚ ਆਏ ਹਾਂ। ਸਾਡੇ ਪ੍ਰਮਾਤਮਾ ਮਿਹਰ ਰੱਖੇ, ਪਾਰਟੀ ਨੂੰ ਹੋਰ ਤਾਕਤ ਬਖਸ਼ੇ ਤੇ ਅਸੀਂ ਇਕੱਠੇ ਹੋ ਕੇ ਜਿਵੇਂ ਜਿਸ ਮਕਸਦ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਿਆ, ਉਹ ਮਕਸਦ ਨੂੰ ਪੂਰਾ ਕਰ ਸਕਦੇ। ਸ਼੍ਰੋਮਣੀ ਅਕਾਲੀ ਦਲ ਜ਼ੁਲਮ ਦੇ ਖਿਲਾਫ ਲੜਨ ਵਾਲੀ ਵਾਸਤੇ ਬਣਿਆ ਸੀ ਤੇ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ।
ਹਾਈ ਕੋਰਟ ਨੇ ਝਾੜ ਪਾਈ ਹੈ ਸਰਕਾਰ ਨੂੰ ਕਿ ਤੁਹਾਡੇ ਕੋਲ ਪੈਸੇ ਹੈ ਤੇ ਨੌਜਵਾਨ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਨੇ।
ਕਿਹਦਾ? ਨਹੀਂ, ਮੈਨੂੰ ਇੱਕ ਮਿੰਟ, ਕੀ ਗੱਲ ਕੀ ਹੋਈ ਹੈ? ਦੇਖੋ, ਅਹ, ਪਾਰਲੀਮੈਂਟ ਇੱਕ ਆਪਣਾ ਡੈਮੋਕ੍ਰੇਸੀ ਦਾ ਇੱਕ ਸਭ ਤੋਂ ਪਵਿੱਤਰ ਜਗ੍ਹਾ ਹੈ। ਇਹ ਜੀ ਗੱਲ ਹੋਣੀ, it is clear lapse of security. ਜੇ ਕੋਈ ਸਟੂਡੈਂਟ ਆ ਸਕਦੇ ਆ ਤਾਂ ਵੱਡਾ ਹਾਦਸਾ ਵੀ ਹੋ ਸਕਦਾ ਹੈ। ਇਹਦੀ ਸਟਰੋਂਗਲੀ ਮੈਂ ਕੰਡੈਮ ਵੀ ਕਰਦਾ ਹੁੰਦਾ ਤੇ ਇਹਦੀ ਮਤਲਬ ਇਨਕੁਆਇਰੀ ਵੀ ਪੂਰੀ ਸੀਰੀਅਸਲੀ ਲੈਣੀ ਚਾਹੀਦੀ ਹੈ। ਦੇਖੋ, ਪੰਜਾਬ ਸਰਕਾਰ ਲੁੱਟਣ ਤੇ ਲੱਗੀ ਹੈ। ਸਾਰਾ ਖਜ਼ਾਨਾ ਆ ਆਪਣੇ ਆਮ ਆਦਮੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਆ ਜਿਹੜੇ ਸਾਢੇ ਸੱਤ ਸੌ ਅੱਠ ਸੌ ਕਰੋੜ ਦਾ ਇਸ਼ਤਿਹਾਰ ਇਹਨਾਂ ਨੇ ਇੱਕ ਇਹਨਾਂ ਨੇ ਮੱਧ ਪ੍ਰਦੇਸ਼, ਛੱਤੀਸਗੜ੍ਹ ਲਾਇਆ, ਪਰ ਉਹਨਾਂ ਦੀ ਲੋ- ਸੰਗਤ ਨੇ ਇਹਨਾਂ ਨੂੰ ਨੋਟੋ ਨਾਟੋ ਤੋਂ ਵੀ ਨ- ਨ- ਉਹਦੇ ਘੱਟ ਵੋਟਾਂ ਦਿੱਤੀਆਂ। ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਜੋ ਜਨਮ ਦਿਹਾੜਾ ਹੁੰਦਾ, ਅਸੀਂ ਇੱਥੇ ਆ ਕੇ ਅ, ਮਨਾਉਂਦੇ ਹਾਂ। ਤੋ ਉਸੇ ਸੰਬੰਧ ਵਿੱਚ ਅਸੀਂ ਮੀਟਿੰਗ ਨਹੀਂ, ਐਵੇਂ ਬੈਠੇ ਸੀ। ਤੇ ਦੇਖੋ, ਇਤਿਹਾਸਿਕ ਦਿਨ ਹੈ ਸਾਡੇ ਵਾਸਤੇ। ਆ ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬੀਆਂ ਦੀ ਆਵਾਜ਼ ਹੈ। ਸੋ ਅਸੀਂ ਤਾਂ ਪ੍ਰਮਾਤਮਾ ਦੇ ਚਰਨ ਚ ਆਏ ਹਾਂ। ਸਾਡੇ ਪ੍ਰਮਾਤਮਾ ਮਿਹਰ ਰੱਖੇ, ਪਾਰਟੀ ਨੂੰ ਹੋਰ ਤਾਕਤ ਬਖਸ਼ੇ ਤੇ ਅਸੀਂ ਇਕੱਠੇ ਹੋ ਕੇ ਜਿਵੇਂ ਜਿਸ ਮਕਸਦ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਿਆ, ਉਹ ਮਕਸਦ ਨੂੰ ਪੂਰਾ ਕਰ ਸਕਦੇ। ਸ਼੍ਰੋਮਣੀ ਅਕਾਲੀ ਦਲ ਜ਼ੁਲਮ ਦੇ ਖਿਲਾਫ ਲੜਨ ਵਾਲੀ ਵਾਸਤੇ ਬਣਿਆ ਸੀ ਤੇ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ।
ਪਾਰਲੀਮੈਂਟ ਦੇ ਵਿੱਚ ਝਾੜ ਪਾਈ ਹੈ ਸਰਕਾਰ ਨੂੰ ਕਿ ਸਾਡੇ ਕੋਲ ਪੈਸੇ ਹੈ ਤੇ ਨੌਜਵਾਨ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਨੇ।
ਕਿਹਦਾ? ਨਹੀਂ, ਮੈਨੂੰ ਇੱਕ ਮਿੰਟ, ਕੀ ਗੱਲ ਕੀ ਹੋਈ ਹੈ? ਦੇਖੋ, ਅਹ, ਪਾਰਲੀਮੈਂਟ ਇੱਕ ਆਪਣਾ ਡੈਮੋਕ੍ਰੇਸੀ ਦਾ ਇੱਕ ਸਭ ਤੋਂ ਪਵਿੱਤਰ ਜਗ੍ਹਾ ਹੈ। ਐ ਜੀ ਗੱਲ ਹੋਣੀ, it is clear lapse of security. ਜੇ ਕੋਈ ਸਟੂਡੈਂਟ ਆ ਸਕਦੇ ਆ ਤਾਂ ਵੱਡਾ ਹਾਦਸਾ ਵੀ ਹੋ ਸਕਦਾ ਹੈ। ਇਹਦੀ ਸਟਰੋਂਗਲੀ ਮੈਂ ਕੰਡੈਮ ਵੀ ਕਰਦਾ ਹੁੰਦਾ ਤੇ ਇਹਦੀ ਮਤਲਬ ਇਨਕੁਆਇਰੀ ਵੀ ਪੂਰੀ ਸੀਰੀਅਸਲੀ ਲੈਣੀ ਚਾਹੀਦੀ ਹੈ। ਦੇਖੋ, ਪੰਜਾਬ ਸਰਕਾਰ ਲੁੱਟਣ ਤੇ ਲੱਗੀ ਹੈ। ਸਾਰਾ ਖਜ਼ਾਨਾ ਆ ਆਪਣੇ ਆਮ ਆਦਮੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਆ ਜਿਹੜੇ ਸਾਢੇ ਸੱਤ ਸੌ ਅੱਠ ਸੌ ਕਰੋੜ ਦਾ ਇਸ਼ਤਿਹਾਰ ਇਹਨਾਂ ਨੇ ਇੱਕ ਇਹਨਾਂ ਨੇ ਮੱਧ ਪ੍ਰਦੇਸ਼, ਛੱਤੀਸਗੜ੍ਹ ਲਾਇਆ, ਪਰ ਉਹਨਾਂ ਦੀ ਲੋ- ਸੰਗਤ ਨੇ ਇਹਨਾਂ ਨੂੰ ਨੋਟੋ ਨਾਟੋ ਤੋਂ ਵੀ ਨ- ਨ- ਉਹਦੇ ਘੱਟ ਵੋਟਾਂ ਦਿੱਤੀਆਂ। ਚਲੋ।